ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਫੈਮਿਲੀ ਉਮੀਦ ਕਰਦੇ ਹਾਂ ਸਭ ਵਧੀਆ ਹੋਵੇਗਾ, ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਰਿਐਕਸ਼ਨ ਤੇ।
ਲਓ ਜੀ, ਹਾਜ਼ਰ ਇੱਕ ਵਾਰੀ ਫੇਰ ਰਣਜੀਤ ਬਾਵਾ, ਲਾਹੌਰ ਦਾ ਪਾਵਾ। ਅੱਜ ਪਹਿਲੇ ਵੇਖ ਲੈ ਰਣਜੀਤ ਬਾਵਾ ਜੀ ਦਾ ਸ਼ੋਅ operation Sindoor ਨੂੰ ਲੈ ਕੇ ਆ, ਤੇ ਬਾਅਦ ਚ ਆਪਣੇ ਇੱਥੇ ਕਰਦੇ ਉੱਪਰ ਵਿਚਾਰ ਜਿਹੜਾ ਕਿ ਸਾਂਝੇ।
ਲੜਾਈ ਐਡੀ ਖਤਰਨਾਕ ਚੀਜ਼ ਆ ਅੱਜ ਕੱਲ੍ਹ। ਲੜਾਈ 'ਚ ਕਿਸੇ ਨੇ ਖੱਟਿਆ ਕੁਛ? ਔਰ ਰੂਸ ਦੀ ਤੇ ਯੂਕਰੇਨ ਦੀ ਲੜਾਈ ਨੂੰ 1.5 ਸਾਲ ਹੋ ਗਿਆ। ਉਹਨਾਂ ਪਤੰਦਰਾਂ ਇੱਕ ਦੂਜੇ ਦੇ ਦੇਸ਼ ਢਾਹ ਤੇ, ਬਣਿਆ ਕੁਛ? ਹਾਲੇ ਵੀ ਲੱਗੇ ਆ। ਨੀ ਤੇਰੇ ਸ਼ਹਿਰ ਵਾਂਗੂ ਤੂੰ ਵੀ ਰਾਸ ਨਹੀਂ ਆਈ, ਭਾਵੇਂ ਦੋਵਾਂ ਦੇ ਰੰਗੀਨੀਆਂ ਕੁਝ ਰਾਸ ਆਏ ਨਾ ਮੋਹਾਲੀ ਦੇ ਪਰੌਂਠੇ, ਬਾਕੀ ਫੁਕਰਿਆਂ ਯਾਰਾਂ ਦੀਆਂ ਯਾਰੀਆਂ।
ਨੇ ਭਾਰੀਆਂ।
ਸੱਚ ਆਖਦੇ ਰਕਾਨੇ ਖਹਿੜਾ ਛੱਡ ਦੇ, ਹੋਰ ਦੁੱਖ ਜਾਂਦੇ ਨੀ ਜਰੇ। ਯਾਰੀ ਚੰਡੀਗੜ੍ਹ ਵਾਲੀਏ, ਯਾਰੀ ਚੰਡੀਗੜ੍ਹ ਵਾਲੀਏ
ਤੇਰੀ
ਵੇ ਲਾ ਲਈ ਵੇ ਮੁੰਦਰੀ ਮੇਰੀ। ਜਿਹਦੇ ਨਾਲ ਵੀ ਵਾਹ ਪਿਆ ਏ, ਓਹੀਓ ਲਾਉਂਦਾ ਦਾਅ ਪਿਆ ਏ। ਡੰਗਰ ਵੀ ਤਾਂ ਓਧਰ ਗਏ ਨੇ ਜਿੱਧਰ ਬਹੁਤਾ ਘਾਹ। ਇੱਕ ਸੱਜਣ ਨਹੀਂ ਸਾਂਭਿਆ ਜਾਂਦਾ। ਐਦਾਂ ਹੀ ਖਰਚਾ ਵੰਡਿਆ ਜਾਂਦਾ। ਇੱਧਰ ਗੋਗਿਆ ਗਾਹ ਪਿਆ ਏ। ਸਾਡਾ ਛੱਲਾ ਮੋੜ ਦੇ ਸਾਨੂੰ, ਤੇਰਾ ਛੱਲਾ ਲਾ ਲਈ ਵੇ ਮੁੰਦਰੀ ਮੇਰੀ, ਲਾ ਲਈ ਵੇ ਮੁੰਦਰੀ ਮੇਰੀ, ਚਾਲਾਂ ਦੇ ਨਾਲ ਬਾਈ ਬਾਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ?
ਲਾ ਲਈ ਵੇ ਮੁੰਦਰੀ ਮੇਰੀ, ਚਾਲਾਂ ਦੇ ਨਾਲ ਬਾਈ ਬਾਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ?
ਓ ਹੋ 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 ਹੋ। ਨੀ ਐਪਲ ਦਾ ਫੋਨ ਤੈਨੂੰ ਨਵੀਂ ਜਨਰੇਸ਼ਨ ਦਾ ਪਹਿਲੇ ਤੇ ਲੈ ਕੇ ਦਿੱਤਾ ਯਾਰ ਨੇ। ਹੋਰ ਨਿੱਕੇ ਮੋਟੇ ਕਿੰਨੇ ਖਰਚੇ ਗਿਣਾਵਾਂ ਜੇ ਹੋ ਗਈ ਪਈ ਲਿਸਟਾਂ ਚੋਂ ਬਾਹਰ ਨੇ। ਓਏ ਹੋਏ ਹੋਏ ਹੋਏ। ਨੀ ਬਿੱਲੋ ਐਪਲ ਦਾ ਫੋਨ ਤੈਨੂੰ ਨਵੀਂ ਜਨਰੇਸ਼ਨ ਦਾ ਪਹਿਲੀਆਂ ਓਏ ਹੋਏ ਹੋਏ, ਹੋਰ ਨਿੱਕੇ ਮੋਟੇ ਕਿੰਨੇ ਖਰਚੇ ਗਿਣਾਵਾਂ
ਤੇ ਲੈ ਕੇ ਦਿੱਤਾ ਯਾਰ। ਜੇ ਹੋ ਗਈ ਪਈ ਲਿਸਟਾਂ ਚੋਂ ਬਾਹਰ।
ਸੱਚ ਆਖਦੇ ਰਕਾਨੇ ਖਹਿੜਾ ਛੱਡ ਦੇ, ਹੋਰ ਦੁੱਖ ਜਾਂਦੇ।
ਨੀ ਲਾਰਾ ਕਿਤੇ ਹੋਰ ਤੇ। ਕਈ ਵਾਰ ਕਿਸੇ ਨੂੰ ਫੋਨ ਕਰੋ, ਅਗਲਾ ਗੁਸਲਖਾਨੇ 'ਚ ਹੁੰਦਾ, ਤੁਹਾਨੂੰ ਕਹਿ ਦੂੰ ਮੈਂ ਜਲੰਧਰ ਆਇਆ। ਔਰ ਕਈ ਵਾਰ ਮੋਬਾਈਲ ਐਦਾਂ ਦੀ ਚੀਜ਼ ਆ, ਤੁਸੀਂ ਕੋਲ ਬੈਠਾ ਬੰਦਾ ਹੀ ਬਲੌਕ ਮਾਰਿਆ ਹੁੰਦਾ। ਕਈ ਵਾਰ ਬਹੁਤੀ ਨੇੜੇ ਬੰਦਾ ਦੂਰ ਹੋ ਜਾਂਦਾ, ਦੂਰ ਵਾਲੇ ਨੇੜੇ ਹੋ ਗਏ।
ਹਾਂ, ਇਹ ਵੀ ਹੈ।
ਲਾਰਾ ਕਿਤੇ ਹੋਰ ਤੇ, ਬਹਾਨਾ ਕਿਤੇ ਹੋਰ ਨੀ, ਤੀਰ ਕਿਤੇ ਹੋਰ ਤੇ, ਨਿਸ਼ਾਨਾ
ਕਿਤੇ ਹੋਰ।
ਲਾਰਾ ਕਿਤੇ ਹੋਰ, ਬਹਾਨਾ ਕਿਤੇ ਹੋਰ ਨੀ, ਤੀਰ ਕਿਤੇ ਹੋਰ ਤੇ, ਨਿਸ਼ਾਨਾ ਕਿਤੇ ਹੋਰ। ਕੋਈ ਨਹੀਂ, ਬਹਿ ਜਾਓ, ਬਹਿ ਜਾਓ, ਬਹਿ ਜਾਓ ਭਲਵਾਨ। ਉਹ ਤੁਸੀਂ ਤੇ ਬਹਿ ਜਾਓ, ਤੁਸੀਂ ਲੈ ਦੱਸ। ਓਏ ਅੱਗੇ ਵੇਖੋ, ਅੱਗੇ ਵੇਖੋ, ਕੁਛ ਨਹੀਂ ਹੁੰਦਾ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਲੜੀ ਦਾ ਤੇ ਹੁੰਦਾ ਹੀ ਨਹੀਂ। ਮੈਂ ਤੇ ਪਹਿਲਾਂ ਹੀ ਕਿਹਾ, ਲੜਾਈ ਐਡੀ ਖਤਰਨਾਕ ਚੀਜ਼ ਆ ਅੱਜ ਕੱਲ੍ਹ। ਹੁਣ ਤੇ ਚਪੇੜਾਂ ਵਾਲੀ ਜਾਂ ਹੱਥਾਂ ਸੋਟਿਆਂ ਵਾਲੀ ਰਹੀ ਨਹੀਂ। ਨਾ ਲੜੋ, ਬਹਿ ਜਾਓ। ਉਹ ਹਾਲੇ ਬਹਿ ਜਾਓ, ਗਰਮੀ ਸ਼ੁਰੂ ਹੋਈ ਆ। ਅੱਛਾ, ਅੱਗੇ ਵਾਲੇ ਐ ਖੜੇ ਹੁੰਦੇ ਜਿੱਦਾਂ ਇਹਨਾਂ ਪਾਣੀ ਸੁੱਟਣਾ। ਅੱਛਾ, ਅੱਧੀ ਲੜਾਈ ਪੰਜਾਬੀ ਇੱਦਾਂ ਹੀ ਕਰਾਉਂਦੇ। ਉਹ ਕੋਈ ਨਹੀਂ ਹੋਇਆ, ਜਿਹੜੇ ਲੜੇ ਆਪੇ ਹਟ ਜਾਣਗੇ। ਵੀਰ ਬਹਿ ਜਾਓ, ਨਹੀਂ ਤਾਂ ਬਾਹਰ ਜਾ ਕੇ ਲੜ ਲਓ। ਠੀਕ ਆ, ਬਹਿ ਜਾਓ। ਬਾਕੀਆਂ ਦਾ ਨਾ ਮਜ਼ਾ ਖਰਾਬ ਕਰੋ ਮੇਰੇ ਵੀਰ ਯਾਰ, ਬਹਿ ਜਾਓ। ਲੜੀ ਦਾ ਨਹੀਂ ਹੁੰਦਾ। ਲੜਾਈ 'ਚ ਕਿਸੇ ਨੇ ਖੱਟਿਆ ਕੁਛ? ਔਰ ਰੂਸ ਦੀ ਤੇ ਯੂਕਰੇਨ ਦੀ ਲੜਾਈ ਨੂੰ 1.5 ਸਾਲ ਹੋ ਗਿਆ। ਉਹਨਾਂ ਪਤੰਦਰਾਂ ਇੱਕ ਦੂਜੇ ਦੇ ਦੇਸ਼ ਢਾਹ ਤੇ, ਬਣਿਆ ਕੋ? ਹਾਲੇ ਵੀ ਲੱਗੇ ਆ। ਤੁਸੀਂ ਇੱਕ ਦੂਜੇ ਨਾਲ ਧੱਕਾ ਮੁੱਕੀ ਕਰਕੇ ਫਿਰ ਟਾਈਮ ਪਾਉਂਦੇ ਫਿਰੋਗੇ। ਬਹਿ ਜਾਓ, ਆਰਾਮ ਨਾਲ ਜ਼ਿੰਦਗੀ ਬਿਤਾਓ। ਇੰਨੀ ਖੂਬਸੂਰਤ ਜ਼ਿੰਦਗੀ ਆ, ਨਜ਼ਾਰੇ ਲਓ।
ਹਾਏ ਹਾਏ, ਨਜ਼ਾਰੇ ਲਓ।
ਸ਼ੇਰ ਮਾਰਦਾ, ਉਹ ਪਿੱਛੇ ਸ਼ੇਰ ਲੜੇ ਆ ਜਿਹੜੇ, ਉਹ ਸ਼ੇਰ ਠੰਡੇ ਹੋ ਜਾਣੇ ਤੈਨੂੰ। ਮੈਂ ਇਸੇ ਕਰਕੇ ਚੱਕਵੇਂ ਗੀਤ ਨਹੀਂ ਗਾਏ। ਸਾਡੇ ਘਰ ਦੇ ਆਂਦੇ ਆਪਦੇ ਸਰੀਰ ਦੇ ਹਿਸਾਬ ਨਾਲ ਗੀਤ ਗਾਇਆ ਕਰ। ਮੈਂ ਕਿਹਾ ਗੱਲ ਵੀ ਸਹੀ ਹੈ। ਇਸ ਕਰਕੇ ਇੱਕੋ ਵਾਰੀ ਸ਼ੇਰ ਮਾਰਿਆ ਸੀ ਪਹਿਲਾਂ ਹੀ, ਉਹ ਹਾਲੇ ਤੱਕ ਭੱਜ ਰਿਹਾ ਸ਼ੇਰ। ਮਾਰ ਦਿੰਦੇ, ਮਾਰ ਕੇ ਜਾਊਂਗਾ, ਮਾਰ ਕੇ ਮੈਂ ਤੁਹਾਨੂੰ ਫੜਾ ਜਾਣਾ ਹੈ। ਬਹਿ ਜਾਓ, ਬਹਿ ਗਿਆ। ਗੱਲ ਦਾ ਮਜ਼ਾ ਮਰ ਜਾਂਦਾ। ਗੱਲ ਸੁਣਾਉਣੀ, ਸੁਣਨੀ, ਸਾਰੇ ਸੁਣਾ। ਓਏ ਡੀਜੇ ਆ, ਇੱਕ ਟਾਈਮ ਇੱਕ ਗੀਤ ਸੁਣ ਲਾ ਨਾ, ਐ ਬਟਨ ਕਰਦਾ ਤੇ ਪਿੱਛੋਂ ਫੇਰ ਚੱਲ। ਸਾਰੇ ਸੁਣਾ ਕੇ ਜਾਊਂ, ਮੈਂ ਇੱਥੇ ਹੀ ਆ, ਮੈਨੂੰ ਕੋਈ ਕੰਮ ਨਹੀਂ ਆ।
ਸ਼ੇਰ ਮਾਰਨਾ।
ਜਿਹੜੀਆਂ ਸੂਰਤਾਂ ਚੜਨ ਚੁਬਾਰੇ।
ਲਵਲੀ ਲਵਲੀ Ranjit Bawa, ਕੀ ਬਾਤ ਹੈ ਜੀ ਰਣਜੀਤ ਬਾਵਾ ਸਾਹਿਬ ਦੀ ਜੀ।
Ranjit Bawa.
ਅੱਛਾ ਜੀ, ਵਾਕਈ ਉਹਨਾਂ ਨੇ ਸੱਚ ਕਿਹਾ ਜੀ, ਲੜਾਈ ਚ ਕੁਛ ਨਹੀਂ ਖਟਿਆ ਕਦੀ ਕਿਸੇ ਨੇ।
ਲੜਾਈ 'ਚ ਸਹੀ ਗੱਲ ਉਹਨਾਂ ਕਿਹਾ ਕਦੀ ਕਿਸੇ ਨੇ ਕੁਝ ਖੱਟਿਆ? ਲੜਾਈ 'ਚ ਕਦੀ ਵੀ ਕਿਸੇ ਨੇ ਕੁਝ ਨਹੀਂ ਖੱਟਿਆ, ਹਮੇਸ਼ਾ ਖੋਇਆ ਹੀ ਹੈ। ਮਤਲਬ ਕਿ ਤੁਹਾਡਾ ਨੁਕਸਾਨ ਹੀ ਹੋਇਆ ਹੈ, ਕਦੀ ਫਾਇਦਾ ਨਹੀਂ ਹੋ ਸਕਦਾ ਲੜਾਈ ਦੇ ਵਿੱਚ।
ਨੁਕਸਾਨ ਹੀ ਹੁੰਦਾ ਹਮੇਸ਼ਾ।
ਦੋਨਾਂ ਸਾਈਡਾਂ ਦਾ ਨੁਕਸਾਨ ਹੈ, ਜਿਹੜੀ ਮਰਜ਼ੀ ਲੜਾਈ ਹੋਏ, ਇੱਕ ਸਾਈਡ ਦਾ ਹੋ ਹੀ ਨਹੀਂ ਸਕਦਾ।
ਬਿਲਕੁਲ।
ਅੱਛਾ, ਮੈਨੂੰ ਐਵੇਂ ਲੱਗ ਰਿਹਾ ਜਿਵੇਂ ਇਹ ਲਾਈਵ ਪਰਫਾਰਮੈਂਸ ਕਰਦੇ ਪਏ ਨੇ ਨਾ, ਤੇ ਇੱਥੇ ਕੋਈ ਆਪਣਾ
ਹਾਂਜੀ ਹਾਂਜੀ, ਲਾਈਫ।
ਹਾਂ,
ਮਾਮਲਾਤ ਬਣੇ ਨੇ, ਕੋਈ ਆਪਸ 'ਚ ਭਿੜ ਪਏ ਨੇ ਤੇ ਉਹਨਾਂ ਨੇ ਫਿਰ ਲੜਾਈ ਤੇ ਹੀ ਕਿਹਾ ਕਿ ਚੱਲ ਇੱਕ ਗੀਤ ਗਾ ਲਈਏ, ਕਿ ਕੋਈ ਗੱਲਾਂ ਬਾਤਾਂ ਲੜਾਈ ਦੇ ਰਿਲੇਟਡ ਕਰ ਲਈਏ, ਇਹਦੇ 'ਚ ਪਿਆ ਕੁਛ ਨਹੀਂ ਹੈ।
ਹਾਂ, ਕੋਈ ਲੜ ਪਏ ਪਿੱਛੇ ਨਾ ਤੇ ਉਹਨਾਂ ਨੂੰ ਪਿਆ ਕੁਛ ਨਹੀਂ, ਕਿਸੇ ਨੇ ਕੁਛ ਨਹੀਂ ਖੱਟਿਆ ਜੀ।
ਉਹਨੇ ਸਹੀ ਕਿਹਾ, ਉਹਨੇ ਕਿਹਾ ਲੜਨਾ ਤੇ ਬਾਹਰ ਜਾ ਕੇ ਲੜੋ, ਬਾਕੀਆਂ ਦਾ ਮਜ਼ਾ ਨਾ ਖਰਾਬ ਕਰੋ। ਦੋ ਦੋ ਜਣੇ ਹੁਣ ਪੂਰਾ ਮਾਹੌਲ ਜਿਹੜਾ ਇੰਨੀ ਹਜ਼ਾਰਾਂ ਦੇ ਹਿਸਾਬ ਨਾਲ ਆਵਾਮ ਹੈ, ਦੋ ਜਣੇ ਲੜਨਗੇ ਤੇ ਫਿਰ ਜਿਹੜਾ ਉੱਥੇ ਆਵਾਮ ਦਾ ਮਾਹੌਲ ਹੈ ਉਹ ਤੇ ਖਰਾਬ ਹੋਣਾ ਹੀ ਹੋਣਾ।
ਹਾਂ ਜਿਹਨੂੰ ਅੱਛਾ, ਐਵੇਂ ਹੀ ਹੁੰਦਾ ਹੈ, ਕਿਸੇ ਜਗ੍ਹਾ ਤੇ ਭੀੜ ਲੱਗੀ ਹੋਏ ਨਾ, ਕੋਈ ਵੀ ਹੋਏ ਤੇ ਲੜਾਈ ਦਾ ਸਮਾਂ ਬਣ ਹੀ ਜਾਂਦਾ, ਕੋਈ ਨਾ ਕੋਈ ਆਪਸ 'ਚ ਇੱਕ ਦੂਜੇ ਨਾਲ ਨਾ ਖਹਿਮ ਖਹਿ ਹੋ ਹੀ ਜਾਂਦੇ ਨੇ।
ਬਿਲਕੁਲ। ਹਾਂਜੀ।
ਠੀਕ ਹੈ, ਲੇਕਿਨ ਉਹਨਾਂ ਨੇ ਬੜੀ ਚੰਗੀ ਗੱਲ ਹੈ, ਸਟੇਜ ਦੇ ਔਨ ਸਟੇਜ ਉਹਨਾਂ ਨੇ ਕਿਹਾ ਜੀ ਕਿ ਖਤਮ ਕਰੋ ਇਸ ਮਾਮਲਾ ਨੂੰ ਤੇ ਸਕੂਨ ਨਾਲ ਬੈਠ ਕੇ ਪ੍ਰੋਗਰਾਮ ਵੇਖੋ, ਮੈਂ ਇੱਥੇ ਹੀ ਹਾਂ, ਕਿਤੇ ਨਹੀਂ ਚੱਲਾ।
ਹੂੰ।
ਨਹੀਂ, ਉਹ ਮੈਨੂੰ ਲੱਗਦਾ ਜਿਹੜਾ ਇਹ ਕਹਿੰਦਾ ਮੈਂ ਕਿਤੇ ਨਹੀਂ ਚੱਲਾ, ਇਹ ਕੋਈ ਉਹਨਾਂ ਦਾ ਵੀਵਰ ਕਹਿ ਰਹੇ ਸੀ ਸਾਨੂੰ ਉਹ ਲਾਓ, ਉਹ ਗਾਣਾ ਸੁਣਾਓ ਸ਼ੇਰ ਮਾਰਨਾ। ਇਹਨਾਂ ਬੜਾ ਬੜਾ ਫੇਮਸ ਗਾਣਾ ਗਿਆ ਸ਼ੇਰ ਮਾਰਨਾ।
ਸ਼ੇਰ ਮਾਰਨਾ, ਸ਼ੇਰ ਮਾਰਨਾ।
ਉਹ ਬਹੁਤ ਅੱਛਾ ਗਾਣਾ ਕਿ ਨਾ?
ਅੱਛਾ, ਉਹ ਗਾਣਾ ਇਹਨਾਂ ਦਾ ਹੀ ਹੈ?
ਹਾਂ, ਉਹ ਬੜਾ ਲੈਵਲ ਦਾ ਗਾਣਾ ਇਹਨਾਂ ਦਾ ਕਿ ਨਾ ਸ਼ੇਰ ਮਾਰਨਾ।
ਉਹ ਕਿਸ ਤਰ੍ਹਾਂ ਸੀ ਗਾਣਾ, ਮੇਰੇ ਜ਼ਿਹਨ ਚੋਂ ਨਿਕਲ ਰਿਹਾ ਹੈ।
ਉਹ ਸੀ ਗਿੱਦੜਾਂ ਨੇ ਕਰ ਲਈ ਸਲਾਹ, ਜਿੱਥੇ ਮਿਲੇ ਤੇ ਕੇਰ ਮਾਰਨਾ।
ਹਾਂ,
ਹਾਂ ਜੀ,
ਅਸੀਂ ਸ਼ੇਰ
ਇਸੇ ਤਰ੍ਹਾਂ ਹੀ, ਇਸੇ ਤਰ੍ਹਾਂ,
ਹਾਂ,
ਮਾਰਨਾ।
ਹਾਂ।
ਉਹ ਬੜਾ ਅੱਛਾ ਗਾਣਾ, ਬੜਾ ਲੈਵਲ ਦਾ ਗਾਣਾ ਸੀ ਇਹਨਾਂ ਦਾ।
ਬਾਕੀ ਬੜਾ ਵੱਡਾ ਗਾਣਾ ਸੀਗਾ ਉਹ।
ਹਾਂ,
ਤੇ ਉਹ
ਉਹ ਕਹਿੰਦੇ ਨੇ
ਉਹ ਕਹਿੰਦਾ ਮੈਂ ਸੁਣਾ ਕੇ ਜਾਵਾਂ, ਟੈਨਸ਼ਨ ਨਾ ਲਓ, ਮੈਂ ਇੱਥੇ ਹੀ ਹਾਂ।
ਮੈਂ ਸ਼ੇਰ ਬੜੀ ਦੇਰ ਪਹਿਲੇ ਦਾ ਹੀ ਮਾਰ ਲਿਆ, ਉਹੀ ਭੱਜਾ ਫਿਰਦਾ ਹੈ।
ਵਾਹ, ਫਨੀ ਹੈ ਆਪਣਾ।
ਅੱਛਾ, ਰਣਜੀਤ ਬਾਵਾ ਜੀ ਪੰਜਾਬ ਦੇ ਹੱਕ 'ਚ ਵੀ ਬਹੁਤ ਬੋਲਦੇ ਜੀ।
ਨਹੀਂ, ਰਣਜੀਤ ਬਾਵਾ ਜੀ ਬੜੇ ਅੱਛੇ ਐਕਟਰ ਨੇ, ਬਹੁਤ ਬਹੁਤ ਬਹੁਤ।
ਬਹੁਤ।
ਇਹ ਜਿੰਨੇ ਪਿੱਛੇ ਮਾਮਲਾਤ ਬਣੇ ਨਾ ਕਿਸਾਨ ਅੰਦੋਲਨ ਵਾਲੇ, ਠੀਕ ਹੈ, ਇਹਦੇ ਵਿੱਚ ਉਹਨਾਂ ਨੇ ਬੜੀ ਗੱਲਬਾਤ ਚੜ੍ਹ ਕੇ ਕੀਤੀ।
ਹੂੰ।
ਐਵੇਂ ਹੀ ਹੈ,
ਠੀਕ ਹੈ, ਮੈਂ ਇਹਨਾਂ ਦੀਆਂ ਬੜੀਆਂ ਵੀਡੀਓ ਵੇਖੀਆਂ ਜਿਹੜੀਆਂ ਇਹਨਾਂ ਨੇ ਔਨ ਕੈਮਰਾ ਆ ਕੇ ਤੇ ਆਪਣੇ ਮਤਲਬ ਕਿ ਜਿਹੜੇ ਲਾਈਵ ਪਰਫਾਰਮੈਂਸ ਕਰਦੇ ਨੇ ਨਾ, ਉਹਦੇ ਵਿੱਚ ਕੀਤੀਆਂ ਪੰਜਾਬ ਦੇ ਹੱਕ ਦੇ ਵਿੱਚ ਡਟ ਕੇ ਖਲੋਂਦੇ ਨੇ।
ਡਟ ਕੇ ਖਲੋਂਦੇ ਨੇ, ਪੰਜਾਬ ਦੀ ਗੱਲ ਕਰਦੇ ਨੇ ਭਾਈ ਜਾਨ, ਪੰਜਾਬ ਵਾਸਤੇ ਗੱਲ ਕਰਦੇ ਨੇ। ਠੀਕ ਆ, ਪੰਜਾਬ ਵਾਸਤੇ ਗੀਤ ਵੀ ਆਏ ਸੀ ਕਿ ਸਭ ਤੋਂ ਬਹੁਤੇ ਜਿਹੜੇ ਕਿ ਇਹਨਾਂ ਨੇ ਗਾਏ ਹੋਏ ਨੇ।
ਇਹ ਬੜੇ ਨਾ ਪੰਜਾਬ ਵਾਸਤੇ ਤੇ ਬੜੇ ਗੀਤ ਵੇਖੇ ਨੇ, ਪਰ ਸੁਣੇ
ਆਪਾਂ ਇਹਨਾਂ ਦੇ ਬਹੁਤ ਯਾਨੀ ਕਿ
ਇਹ
ਕਿੰਨੇ।
ਅਕਸਰ ਇਹਨਾਂ ਦੇ ਗਾਣੇ ਸੁਣੀਦੇ ਆ, ਇੱਕ ਪੰਜਾਬ ਤੋਂ ਹੀ ਸ਼ੁਰੂ ਹੁੰਦਾ ਹੈ, ਪੰਜਾਬ ਤੇ ਹੀ ਆ ਕੇ ਲੱਗ ਮੁੱਕਦਾ।
ਅੱਛਾ, ਇਹਨਾਂ ਨੇ ਇੱਕ ਕਮੇਟੀ ਬਣਾਈ ਹੋਈ ਹੈ ਆਪਣੀ, ਪੰਜਾਬ ਦੇ ਰਿਲੇਟਡ ਬੜੀ ਵੱਡੀ ਜਮਾਤ ਬਣਾਈ ਹੋਈ ਹੈ, ਜਿਹਦੇ ਵਿੱਚ ਕਿਸੇ ਨੂੰ ਕਹਿੰਦੇ ਨੇ ਕੋਈ ਮਸਲਾ ਮਸਾਇਲ ਹੋਏ ਤੇ ਇਹਨਾਂ ਦੀਆਂ ਉਹ ਜਿਵੇਂ ਕਚਹਿਰੀ ਨਹੀਂ, ਓਪਨ ਆ ਕੇ ਗੱਲਾਂ ਸੁਣਦੇ ਨੇ ਤੇ ਫਿਰ ਉਹਨਾਂ ਦੇ ਮਾਮਲਾਤ ਨੂੰ ਜਿਹੜਾ ਹੱਲ ਕਰਦੇ ਨੇ।
ਹਾਂ, ਜਿਹੜਾ ਬਹੁਤ
ਇਹ ਬਹੁਤ ਅੱਛਾ ਕੰਮ ਹੈ ਜੀ,
ਤੇ ਇਹ ਬੜੀ ਅੱਛੀ ਗੱਲ ਹੈ
ਵਧੀਆ ਗੱਲ,
ਬਹੁਤ ਅੱਛੀ
ਬੜੀ ਵੱਡੀ ਗੱਲ ਹੈ।
ਯਾਰ,
ਗੱਲ ਹੈ ਯਾਰ।
ਵਧੀਆ ਗੱਲ ਆ, ਵਧੀਆ ਗੱਲ ਆ।
ਬੜੀ ਵੱਡੀ ਗੱਲ ਹੈ ਕਿ ਅਗਰ ਤੁਹਾਡਾ ਕੋਈ ਵੀਰ ਭੈਣ ਮੁਸ਼ਕਲਾਤ ਦੇ ਵਿੱਚ ਹੈ ਤੇ ਤੁਸੀਂ ਉਹਦਾ ਮਸਲਾ ਹੱਲ ਕਰ ਦੋ, ਤੇ ਇਹਦੇ ਨਾਲ ਚੰਗੀ ਗੱਲ ਤੇ ਹੋ ਨਹੀਂ ਸਕਦੀ।
ਇਹ ਚੰਗੇ ਬੰਦਿਆਂ ਦੀ ਗੱਲ ਹੁੰਦੀ ਹੈ।
ਹਾਂ।
ਇਹ ਹੁਣ ਵੀ ਵੇਖੋ ਨਾ, ਮਾਹੌਲ ਬਣਿਆ ਸੀ, ਉਹਨਾਂ ਨੇ ਕਿਹਾ ਜੀ ਕਿ ਬਹਿ ਜਾਓ, ਉਸ ਮਾਹੌਲ ਨੂੰ ਨਾਰਮਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ।
ਅੱਛਾ, ਹਾਂਜੀ ਹਾਂਜੀ ਹਾਂਜੀ।
ਸਕੂਨ ਦੇ ਨਾਲ, ਕਿਸੇ ਦੀ ਟੈਨਸ਼ਨ ਨਾ ਲਵੇ।
ਬਾਕੀ ਐਸੀ ਜੀ ਅੱਜ ਦੀ ਵੀਡੀਓ, ਉਮੀਦ ਕਰਦੇ ਤੁਹਾਨੂੰ ਚੰਗੀ ਲੱਗੇਗੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਅੱਲਾ ਹਾਫਿਜ਼, ਟੇਕ ਕੇਅਰ, ਬਾਏ ਬਾਏ।